ਪੰਜਾਹ ਰੁਪਏ ਦਾ ਸੂਟ ਆਲ ਓਵਰ ਸਾਢੇ ਤਿੰਨ ਮੀਟਰ ਵੱਡਾ ਪੜਾ, ਪੰਜਾਹ ਰੁਪਏ ਦਾ ਸੂਟ
ਪੰਜਾਹ ਰੁਪਏ ਦਾ ਸੂਟ ਦਾ ਦੇ ਰਹੇ ਹੋ, ਪੰਜ ਮੀਟਰ ਲੈਣਾ ਸੀ ਪੂਰਾ ਕੱਟ ਕੇ।
ਪੂਰਾ ਪੰਜ ਮੀਟਰ ਕੱਟ ਕੇ ਦਵਾਂਗੇ, ਚੈਲੰਜ ਕਰਕੇ ਕਹਿੰਦੇ ਆ। ਆਹ ਚੱਕੋ, ਨੈਚੁਰਲ ਕਰੇਵ ਦਾ ਸੂਟ ਆ ਭਾਜੀ, ਪੂਰਾ ਪੰਜ ਮੀਟਰ ਸੂਟ ਹੈ। ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ ਰੁਪਏ ਦਾ, ਅਸੀਂ ਦੇਣੇ ਆ ਪੰਜ ਸੌ ਰੁਪਏ ਦੇ ਚਾਰ, ਮਤਲਬ ਕਿ ਢਾਈ ਸੌ ਰੁਪਏ ਦੇ ਦੋ ਸੂਟ ਭਾਜੀ। ਆਹ ਜਿਹੜਾ ਗਰਮ ਸੂਟ ਹੈ ਨਾ ਪਸ਼ਮੀਨੇ ਵਾਲਾ, ਬਾਜ਼ਾਰਾਂ ਦੇ ਵਿੱਚ ਭਾਜੀ ਕਿੰਨੇ ਦਾ ਵਿਕਦਾ?
ਹਾਂਜੀ, ਕੋਈ ਇਹ ਸੱਤ ਸੌ, ਕੋਈ ਛੇ ਸੌ, ਕੋਈ ਪੰਜ ਸੌ, ਵੱਖੋ ਵੱਖਰੇ ਰੇਟ ਆ।
ਭਾਜੀ ਅਸੀਂ ਦੇਣੇ ਆ ਸਾਢੇ ਤਿੰਨ ਸੌ ਰੁਪਏ ਦੇ ਦੋ ਸੂਟ,
ਗਰਮ ਸੂਟ ਸਾਢੇ ਤਿੰਨ ਸੌ ਦੇ ਦੋ।
ਦੋ ਦੋ ਭਾਜੀ ਸਾਢੇ ਤਿੰਨ।
ਬਾਈ ਇੱਕ ਸੌ ਇੱਕ ਸੌ ਪਝੱਤਰ ਰੁਪਏ ਦਾ ਸੂਟ ਰਹਿ ਗਿਆ ਸਰ।
ਟਾਂਕਰ ਕੰਪਨੀ ਦਾ ਬ੍ਰਾਂਡ ਆ, ਚੈਲੰਜ ਕਰਕੇ ਕਹਿੰਦੇ ਆ, ਬਾਜ਼ਾਰਾਂ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਏ ਦਾ ਸੂਟ ਮਿਲਦਾ, ਅਸੀਂ ਦੇਣੇ ਆ ਨੌ ਸੌ ਰੁਪਏ ਦੇ ਦੋ, ਸਾਢੇ ਚਾਰ ਸੌ ਰੁਪਏ ਦਾ।
ਹਾਂਜੀ, ਮਤਲਬ ਸਾਢੇ ਚਾਰ ਸੌ ਦਾ ਸੂਟ।
ਆਹ ਚੈੱਕ ਕਰੋ ਕੋਟਰੇਜ ਦਾ ਸੂਟ, ਬਾਜ਼ਾਰਾਂ 'ਚ ਕੋਟਰੇਜ ਆਲ ਓਵਰ ਸੂਟ ਹਜ਼ਾਰ ਰੁਪਏ ਦਾ ਵਿਕਦਾ। ਮੈਂ ਕਹਿੰਦਾ ਚੈਲੰਜ ਕਰਕੇ ਕਹਿੰਦੇ ਆ, ਥਾਪੀਆਂ ਮਾਰ ਮਾਰ ਕਹਿੰਦੇ ਆ, ਇਹ ਸੂਟ ਇੱਕ ਹਜ਼ਾਰ ਬਾਰਾਂ ਸੌ ਰੁਪਏ ਦਾ ਮਿਲਦਾ, ਪਰ ਅਸੀਂ ਦੁਪੱਟਾ ਨਾਲ ਲਾ ਕੇ, ਬਾਟਮ ਨਾਲ ਲਾ ਕੇ ਇੱਕ ਹਜ਼ਾਰ ਦੇ ਤਿੰਨ ਸੂਟ ਦੇਣੇ ਆ।
ਗਰਮ ਸੂਟ ਕਟਰਾਈ ਵਾਲਾ ਇੱਕ ਹਜ਼ਾਰ ਦੇ ਤਿੰਨ ਸੂਟ ਦਾ ਮਤਲਬ ਪਤਾ ਕੀ ਆ? ਤਿੰਨ ਸੌ ਤੇਤੀ ਰੁਪਏ ਦਾ ਸੂਟ ਰਹਿ ਗਿਆ ਇਹ।
ਅਸੀਂ ਤਿੰਨ ਸੌ ਤੇਤੀ ਰੁਪਏ ਦਾ ਸੂਟ ਦੇਣਾ, ਕਿਉਂਕਿ ਇਹ ਵੱਖਰਾ ਸਟਾਈਲ ਆ, ਵੱਖਰਾ ਸਟਾਈਲ ਜੰਡਿਆਲੇ ਗੁਰੂ ਦਾ, ਸਾਡੇ ਰੇਟ ਵੱਖਰੇ ਹੀ ਆ ਭਾਜੀ।
ਦੇਖੋ ਜੀ, ਹਜ਼ਾਰ ਦੇ ਤਿੰਨ ਸੂਟ ਮਿਲਣੇ ਆ। ਇਹਦੇ ਵਿੱਚ ਰੰਗ ਤੁਸੀਂ ਚੈੱਕ ਕਰ ਲਓ। ਕਟਰਾਈ ਦੇ ਗਰਮ ਸੂਟ, ਜਿਹੜਾ ਬਹੁਤ ਵੱਡਾ ਫਾਇਦਾ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਆ, ਉਹਨਾਂ ਦੇ ਵੀ ਵੱਡੇ ਫਾਇਦੇ ਆ। ਇੱਕ ਹਜ਼ਾਰ ਦੇ ਤਿੰਨ ਸੂਟ,
ਚੈਲੰਜ ਕਰਕੇ ਕਹਿਣਾ, ਵੈਲਵਟ ਦਾ ਸੂਟ, ਵੈਲਵਟ ਦੀ ਬਾਟਮ, ਵੈਲਵਟ ਦਾ ਸ਼ਾਲ, ਓਏ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦਾ ਵੀ ਵਿਕਦਾ ਵਾ, ਇਹ ਵੀ ਲੈ ਜਾਓ ਇੱਕ ਹਜ਼ਾਰ ਰੁਪਏ ਦੇ ਤਿੰਨ।
ਇੱਕ ਹਜ਼ਾਰ ਦੇ ਤਿੰਨ ਵੈਲਵਟ ਦੇ ਸੂਟ ਵੀ
ਵੈਲਵਟ ਦਾ ਸੂਟ ਇੱਕ ਹਜ਼ਾਰ ਰੁਪਏ ਦਾ ਤਿੰਨ
ਭਾਈ ਜੀ ਦੇਣੇ ਪੈਣੇ ਆ। ਤੁਸੀਂ ਗੱਲਾਂ ਵੱਡੀਆਂ ਕਰੀ ਜਾਂਦੇ ਹੋ, ਤੀਹ ਨਵੰਬਰ ਤੱਕ ਜਿਹੜਾ ਭੈਣ ਭਾਈ ਆਗਾ ਦੇਣੇ ਪਊਗੇ ਇਹ।
ਭਾਜੀ, ਦਵਾਂਗੇ ਦਵਾਂਗੇ ਵੱਖਰਾ ਸਟਾਈਲ ਜੰਡਿਆਲੇ ਗੁਰੂ, ਆ ਜਾਓ, ਇੱਕ ਹਜ਼ਾਰ ਰੁਪਏ ਦੇ ਤਿੰਨ ਵੈਲਵਟ ਦੇ ਸੂਟ।
ਚੈੱਕ ਕਰ ਲਓ, ਜਿਹੜੇ ਅੱਠ ਅੱਠ ਸੌ, ਨੌ ਨੌ ਸੌ ਦੇ ਸੂਟ ਆ, ਇੱਥੇ ਪੰਦਰਾਂ ਸੌ ਦੇ ਤਿੰਨ ਦੇ ਦੇਣੇ ਆ, ਮਤਲਬ ਪੰਜ ਪੰਜ ਸੌ ਰੁਪਏ ਦੇ ਵਿੱਚ ਲੈ ਜਾਓ।
ਚੱਕੋ ਭਾਜੀ, ਪੰਦਰਾਂ ਸੋਲਾਂ ਸੌ ਰੇਟ ਆ ਬਾਜ਼ਾਰ 'ਚ ਸ਼ਾਲ ਦੇ ਨਾਲ, ਅਸੀਂ ਸੂਟ ਦੇਣਾ, ਸਿੰਗਲ ਸੂਟ ਵੀ ਲੈ ਜਾਓ ਬਣਾ ਸਾਢੇ ਛੇ ਸੌ ਰੁਪਏ ਦਾ। ਚੱਕੋ ਰੀਵਾ ਦਾ ਲਗਜ਼ਰੀ ਬ੍ਰਾਂਡ ਡਿਜੀਟਲ ਸ਼ਾਲ ਭਾਜੀ, ਪੰਦਰਾਂ ਸੌ ਦਾ ਬਾਜ਼ਾਰਾਂ 'ਚ ਇੱਕ ਹੈ, ਅਸੀਂ ਪੰਦਰਾਂ ਸੌ ਦੇ ਦੋ ਦੇਣੇ ਆ
ਉਹਦਾ ਦੇਖੋ ਸੂਟ ਕਿੰਨਾ ਸੋਹਣਾ, ਫਿਨਿਸ਼ਿੰਗ ਬੜੀ ਚੰਗੀ ਆ, ਦੁਪੱਟਾ ਵੀ ਨਾਲ ਡਿਜ਼ਾਈਨਰ ਆ। ਇਹ ਪੰਦਰਾਂ ਪੰਦਰਾਂ ਸੌ ਰੁਪਈਆ ਬਾਜ਼ਾਰ 'ਚ ਇੱਕ ਸੂਟ ਦਾ ਲਈ ਜਾਂਦੇ ਗਰਮ ਸੂਟ ਦਾ। ਇਹਦਾ ਦੱਸੋ ਕੀ ਭਾਈ ਫਾਇਦਾ ਹੈਗਾ?
ਭਾਜੀ, ਪੰਦਰਾਂ ਸੌ ਦਾ ਇੱਕ ਦੇਈ ਜਾਂਦੇ ਆ, ਅਸੀਂ ਚੈਲੰਜ ਕਰਕੇ ਕਹਿੰਦੇ ਆ ਸਾਢੇ ਅੱਠ ਸੌ ਰੁਪਏ ਦਾ ਸੂਟ ਦੇਣਾ ਭਾਜੀ ਇੱਕ, ਸਾਢੇ ਅੱਠ ਸੌ ਦਾ ਭਾਜੀ, ਡਿਜੀਟਲ ਸੂਟ ਆ।
ਸਾਢੇ ਅੱਠ ਸੌ ਦੇਣਾ ਪਊ ਤੁਹਾਨੂੰ।
ਆ ਚੱਕੋ, ਤਿੰਨ ਤਿੰਨ ਹਜ਼ਾਰ ਵਾਲਾ ਸੂਟ ਲੈ ਜਾਓ ਪੰਦਰਾਂ ਸੌ ਰੁਪਏ ਦਾ, ਪੰਦਰਾਂ ਸੌ ਰੁਪਏ ਦਾ। ਸਾਡੇ ਕੋਲ ਪੰਦਰਾਂ ਸੌ ਰੁਪਏ ਤੋਂ ਰਾਮਟੈਕਸ ਦਾ ਸੂਟ ਸ਼ੁਰੂ ਹੋ ਜਾਂਦਾ, ਲੈ ਜਾਓ। ਲਗਜ਼ਰੀ ਡਿਜ਼ਾਈਨ ਲੈ ਲਓ, ਡਿਜੀਟਲ ਪ੍ਰਿੰਟ ਲੈ ਜਾਓ, ਰਾਮਟੈਕਸ ਦੇ ਏ ਵਨ ਕੱਪੜਾ ਮਿਲ ਜਾਂਦਾ। ਦੇਖੋ ਤੁਸੀਂ ਦਾਜਵਰੀ ਦਾ ਕੱਪੜਾ ਲੈਣਾ, ਤੁਸੀਂ ਵਿਆਹ ਸ਼ਾਦੀ ਵਾਸਤੇ ਸ਼ਾਪਿੰਗ ਕਰਨੀ, ਤੁਸੀਂ ਕੰਬਲ ਲੈਣੇ, ਕੋਟ ਪੈਂਟ ਲੈਣੇ, ਕੁੜਤੇ ਪਜਾਮੇ ਲੈਣੇ, ਡਰੈਸਾਂ ਲੈਣੀਆਂ, ਸਾਰਾ ਕੁਛ ਹੀ ਵੱਖਰਾ ਸਟਾਈਲ ਜੰਡਿਆਲੇ ਗੁਰੂ ਮਿਲ ਜੂਗਾ।
ਨੰਬਰ।